ਸਤਿ ਸ਼੍ਰੀ ਅਕਾਲ ਜੀ, ਮੈਂ ਜਸ਼ਨਦੀਪ ਸਿੰਘ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਪ੍ਰਾਈਮ ਸਵੇਰਾ ਦੇ ਉੱਤੇ। ਕੌਣ ਹੈ B L A, ਜਿਸ ਨੇ pakistan ਦੀ ਰਾਤਾਂ ਦੀ ਨੀਂਦ ਉਡਾ ਦਿੱਤੀ? pakistan ਦੀ ਪੂਰੀ ਫੌਜ ਵੀ ਹੋ ਗਈ ਫੇਲ। ਪਾਕਿਸਤਾਨੀ ਫੌਜ ਦੇ ਮੁਕਾਬਲੇ B L A ਕਿੰਨੀ ਹੈ ਤਾਕਤਵਰ? ਟ੍ਰੇਨ ਨੂੰ ਹਾਈਜੈਕ ਕਰਨ ਦਾ ਕੀ ਹੈ ਮਕਸਦ? ਜਿਵੇਂ ਕਿ ਅਸੀਂ ਜਾਣਦੇ ਹਾਂ, ਬੀਤੇ ਮੰਗਲਵਾਰ ਨੂੰ pakistan ਦੇ balochistan ਸੂਬੇ ਵਿੱਚ ਕੁਏਟਾ ਜਾ ਰਹੀ ਜਫਰ ਐਕਸਪ੍ਰੈਸ ਨੂੰ ਹਾਈਜੈਕ ਕਰਨ ਦੀ ਘਟਨਾ ਤੋਂ ਬਾਅਦ ਤਹਿਲਕਾ ਮਚ ਗਿਆ। ਬਲੋਚ ਲਿਬਰੇਸ਼ਨ ਆਰਮੀ B L A ਦੇ ਅੱਤਵਾਦੀਆਂ ਨੇ ਬੋਲਨ ਦਰੇ ਦੇ ਦਹਾਦਰ ਇਲਾਕੇ ਵਿੱਚ ਟ੍ਰੇਨ ਤੇ ਫਾਇਰਿੰਗ ਕਰਕੇ ਇਸ ਤੇ ਕਬਜ਼ਾ ਕਰ ਲਿਆ। ਪਾਕਿਸਤਾਨੀ ਫੌਜ ਬੰਦਕਾਂ ਨੂੰ ਛੁਡਾਉਣ ਦੇ ਲਈ ਆਪਰੇਸ਼ਨ ਕਰ ਰਹੀ ਹੈ, ਜਿਸ ਕਰਕੇ ਹੁਣ ਤੱਕ ਡੇਢ ਸੌ ਤੋਂ ਵੱਧ ਲੋਕਾਂ ਨੂੰ ਬਚਾਇਆ ਜਾ ਚੁੱਕਿਆ ਹੈ। ਜਫਰ ਐਕਸਪ੍ਰੈਸ ਨੂੰ ਅੱਤਵਾਦੀਆਂ ਵੱਲੋਂ ਮੁਸਕਾਫ ਸੁਰੰਗ ਵਿੱਚ ਹਾਈਜੈਕ ਕੀਤਾ ਗਿਆ, ਜੋ ਕਿ ਕੁਏਟਾ ਤੋਂ ਇੱਕ ਸੌ ਸਤਵੰਜਾ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਅਤੇ ਇਹ ਬਹੁਤ ਹੀ ਪਹਾੜੀ ਖੇਤਰ ਹੈ। ਆਓ ਜਾਣਦੇ ਹਾਂ ਕਿ ਕੌਣ ਹੈ B L A ਅਤੇ ਕੀ ਹੈ ਇਸ ਦਾ ਇਤਿਹਾਸ। B L A ਦਾ ਪੂਰਾ ਨਾਮ balochistan Liberation Army. Balochistan Liberation Army Pakistan ਦੀ ਸਭ ਤੋਂ ਵੱਡੀ ਵਿਦਰੋਹੀ ਤਾਕਤ ਬਣ ਚੁੱਕੀ ਹੈ, ਜੋ ਕਿ balochistan ਨੂੰ pakistan ਤੋਂ ਵੱਖ ਕਰਕੇ ਇੱਕ ਸੁਤੰਤਰ ਰਾਸ਼ਟਰ ਬਣਾਉਣ ਲਈ ਲੜ ਰਹੀ ਹੈ। ਇਹ ਸੰਗਠਨ pakistan ਉੱਤੇ ਦੋਸ਼ ਲਗਾਉਂਦਾ ਹੈ ਕਿ ਉਹ balochistan ਦੇ ਕੁਦਰਤੀ ਸੰਸਾਧਨਾਂ ਜਿਵੇਂ ਕਿ ਤੇਲ, ਸੋਨਾ, ਤਾਂਬਾ ਅਤੇ ਹੋਰ ਖਣਿਜਾਂ ਦੀ ਲੁੱਟ-ਖੋਹ ਕਰ ਰਿਹਾ ਹੈ, ਪਰ ਇਹਨਾਂ ਦਾ ਲਾਭ ਬਲੋਚ ਲੋਕਾਂ ਨੂੰ ਨਹੀਂ ਮਿਲਦਾ। ਇਸ ਤੋਂ ਇਲਾਵਾ B L A ਇਹ ਵੀ ਦਾਅਵਾ ਕਰਦੀ ਹੈ ਕਿ ਪਾਕਿਸਤਾਨੀ ਹਕੂਮਤ ਬਲੋਚ ਲੋਕਾਂ ਉੱਤੇ ਜ਼ੁਲਮ ਕਰ ਰਹੀ ਹੈ, ਜਿਸ ਵਿੱਚ ਉਹਨਾਂ ਦੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ ਅਤੇ ਜ਼ਬਰਦਸਤੀ ਗੁੰਮਸ਼ੁਦਗੀ ਅਤੇ ਕਤਲੇਆਮ ਵੀ ਸ਼ਾਮਲ ਹੈ। ਹਾਲ ਹੀ ਵਿੱਚ B L A ਨੇ ਜਫਰ ਐਕਸਪ੍ਰੈਸ ਨੂੰ ਹਾਈਜੈਕ ਕਰਕੇ ਇੱਕ ਸੌ ਬਿਆਸੀ ਯਾਤਰੀਆਂ ਨੂੰ ਬੰਧਕ ਬਣਾ ਲਿਆ ਤੇ ਉਹਨਾਂ ਨੂੰ ਮਾਰਨ ਦੀ ਧਮਕੀ ਵੀ ਦਿੱਤੀ। ਇਹ ਘਟਨਾ pakistan ਲਈ ਇੱਕ ਵੱਡਾ ਸੰਕਟ ਬਣ ਚੁੱਕੀ ਹੈ, ਕਿਉਂਕਿ B L A ਵੱਲੋਂ ਹੋ ਰਹੇ ਹਮਲੇ ਪਿਛਲੇ ਕੁਝ ਸਾਲਾਂ ਵਿੱਚ ਬਹੁਤ ਵੱਧ ਗਏ ਹਨ। ਖਾਸ ਕਰਕੇ B L A ਦੀ ਮਜੀਦ ਬ੍ਰਿਗੇਡ ਆਤਮਘਾਤੀ ਹਮਲਿਆਂ ਲਈ ਮਸ਼ਹੂਰ ਹੈ, ਜਿਸ ਨੇ ਪਾਕਿਸਤਾਨੀ ਸੁਰੱਖਿਆ ਬਲਾਂ ਅਤੇ ਸਰਕਾਰੀ ਇਮਾਰਤਾਂ, ਵਿਦੇਸ਼ੀ ਨਾਗਰਿਕਾਂ ਅਤੇ ਵਿਵਿਧ ਸੰਚਾਰ ਢਾਂਚਿਆਂ ਤੇ ਹਮਲੇ ਕੀਤੇ ਹਨ। ਹੁਣ ਇੱਥੇ ਇੱਕ ਸਵਾਲ ਖੜਾ ਹੁੰਦਾ ਹੈ ਕਿ balochistan ਇਹ ਸੰਘਰਸ਼ ਕਿਉਂ ਕਰ ਰਿਹਾ ਹੈ? balochistan ਦਾ ਇਹ ਸੰਘਰਸ਼ ਉੱਨੀ ਸੌ ਸੰਤਾਲੀ ਵਿੱਚ ਭਾਰਤ pakistan ਵੰਡ ਤੋਂ ਬਾਅਦ ਸ਼ੁਰੂ ਹੋਇਆ, ਜਦੋਂ ਕਲਾਤ ਰਿਆਸਤ ਦੇ ਖਾਨ ਅਹਿਮਦ ਯਾਰ ਖਾਨ ਨੇ ਆਪਣੀ ਸੁਤੰਤਰਤਾ ਦੀ ਘੋਸ਼ਣਾ ਕੀਤੀ, ਪਰ pakistan ਨੇ ਇਸ ਨੂੰ ਨਕਾਰ ਦਿੱਤਾ ਤੇ balochistan ਤੇ ਆਪਣਾ ਦਾਅਵਾ ਜਤਾ ਦਿੱਤਾ। ਉਸ ਸਮੇਂ ਤੋਂ ਲੈ ਕੇ ਅੱਜ ਤੱਕ ਬਲੋਚ ਲੋਕ ਆਪਣੀ ਆਜ਼ਾਦੀ ਲਈ ਲੜ ਰਹੇ ਹਨ। ਸ਼ੁਰੂ ਵਿੱਚ ਇਹ ਸੰਘਰਸ਼ ਛੋਟੇ-ਮੋਟੇ ਹਮਲਿਆਂ ਤੱਕ ਸੀਮਿਤ ਸੀ, ਪਰ ਹੁਣ ਇਹ ਇੱਕ ਵੱਡੀ ਸੈਨਿਕ ਚੁਣੌਤੀ ਬਣ ਚੁੱਕਿਆ ਹੈ। B L A ਦਾ ਕਹਿਣਾ ਹੈ ਕਿ pakistan ਨੇ balochistan ਦੇ ਕੁਦਰਤੀ ਸੰਸਾਧਨਾਂ ਦੀ ਲੁੱਟ-ਖੋਹ ਕੀਤੀ, ਪਰ ਸੂਬੇ ਦੇ ਆਮ ਲੋਕ ਅਜੇ ਵੀ ਗਰੀਬੀ ਅਤੇ ਵੱਖ-ਵੱਖ ਸਮੱਸਿਆਵਾਂ ਨਾਲ ਜੂਝ ਰਹੇ ਹਨ। ਇਸ ਤੋਂ ਇਲਾਵਾ ਪਾਕਿਸਤਾਨੀ ਫੌਜ balochistan 'ਚ ਸੁਰੱਖਿਆ ਆਪਰੇਸ਼ਨ ਕਰ ਰਹੀ ਹੈ, ਜਿਸ ਦੌਰਾਨ ਅਕਸਰ ਆਮ ਨਾਗਰਿਕਾਂ ਦੀ ਹੱਤਿਆ ਹੋ ਰਹੀ ਹੈ। ਇਹੀ ਕਾਰਨ ਹੈ ਕਿ B L A ਨੇ ਆਪਣੀ ਲੜਾਈ ਨੂੰ ਹੋਰ ਤੇਜ਼ ਕਰ ਦਿੱਤਾ ਹੈ। B L A ਦੇ ਹਮਲਿਆਂ ਅਤੇ ਉਹਨਾਂ ਦੀ ਯੋਜਨਾ ਦੇਖ ਕੇ ਇਹ ਸਾਬਿਤ ਹੁੰਦਾ ਹੈ ਕਿ ਸੰਗਠਨ ਪਾਕਿਸਤਾਨੀ ਫੌਜ ਲਈ ਇੱਕ ਵੱਡੀ ਚੁਣੌਤੀ ਬਣ ਚੁੱਕਿਆ ਹੈ।
B L A ਨੇ ਪਿਛਲੇ ਕੁਝ ਸਾਲਾਂ ਵਿੱਚ ਆਤਮਘਾਤੀ ਹਮਲੇ, ਵਿਦੇਸ਼ੀ ਨਿਵੇਸ਼ਕਾਂ ਤੇ ਹਮਲਾ ਅਤੇ ਆਮ ਲੋਕਾਂ ਨੂੰ ਟੀਚਾ ਬਣਾਉਣ ਵਾਲੀਆਂ ਕਈ ਘਟਨਾਵਾਂ ਨੂੰ ਅੰਜਾਮ ਵੀ ਦਿੱਤਾ। ਹਾਲਾਂਕਿ ਪਾਕਿਸਤਾਨੀ ਫੌਜ ਵੱਡੇ ਪੱਧਰ ਤੇ ਕਾਰਵਾਈ ਕਰ ਰਹੀ ਹੈ, ਪਰ B L A ਨੇ ਇਹ ਸਾਬਿਤ ਕਰ ਦਿੱਤਾ ਹੈ ਕਿ ਉਹ ਸਿਰਫ ਇੱਕ ਵਿਦਰੋਹੀ ਗਰੁੱਪ ਨਹੀਂ, ਬਲਕਿ ਇੱਕ ਸੰਗਠਿਤ ਅੱਤਵਾਦੀ ਤਾਕਤ ਹੈ, ਜੋ ਕਿ pakistan ਲਈ ਇੱਕ ਵੱਡੀ ਸਮੱਸਿਆ ਬਣ ਚੁੱਕੀ ਹੈ। B L A ਵੱਲੋਂ ਕੀਤੇ ਟ੍ਰੇਨ ਹਾਈਜੈਕ ਦਾ ਮਕਸਦ ਪਾਕਿਸਤਾਨੀ ਹਕੂਮਤ ਤੇ ਦਬਾਅ ਬਣਾਉਣਾ ਹੈ ਅਤੇ ਬਲੋਚ ਵਿਦਰੋਹੀ ਕੈਦੀਆਂ ਦੀ ਰਿਹਾਈ ਦੀ ਮੰਗ ਕਰਨਾ ਹੈ। B L A ਨੇ ਆਪਣੇ ਬਿਆਨ ਵਿੱਚ ਦੱਸਿਆ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਹ ਬੰਦਗਾਂ ਦੀ ਹੱਤਿਆ ਵੀ ਕਰ ਸਕਦੇ ਹਨ। ਇਸ ਕਾਰਨ ਪਾਕਿਸਤਾਨੀ ਹਕੂਮਤ ਤੇ ਵਧੇਰੇ ਦਬਾਅ ਬਣ ਚੁੱਕਿਆ ਹੈ ਅਤੇ ਅੰਤਰਰਾਸ਼ਟਰੀ ਮੰਚ ਤੇ ਵੀ ਇਹ ਮੁੱਦਾ ਬਹੁਤ ਜ਼ਿਆਦਾ ਗੰਭੀਰ ਹੋ ਚੁੱਕਿਆ ਹੈ। ਜੇਕਰ ਇੱਥੇ ਹੀ ਅੰਤਰਰਾਸ਼ਟਰੀ ਪ੍ਰਤੀਕਿਰਿਆ ਦੀ ਗੱਲ ਕਰ ਲਈਏ ਤਾਂ balochistan 'ਚ ਚੱਲ ਰਹੇ ਇਸ ਸੰਘਰਸ਼ ਨੇ ਅੰਤਰਰਾਸ਼ਟਰੀ ਧਿਆਨ ਨੂੰ ਵੀ ਆਕਰਸ਼ਿਤ ਕਰ ਦਿੱਤਾ ਹੈ। ਬਹੁਤ ਸਾਰੀ ਮਨੁੱਖੀ ਅਧਿਕਾਰ ਸੰਸਥਾਵਾਂ ਨੇ B L A ਦੇ ਹਮਲਿਆਂ ਤੇ ਪਾਕਿਸਤਾਨੀ ਫੌਜ ਦੀ ਕਾਰਵਾਈ ਤੇ ਚਿੰਤਾ ਵੀ ਜਤਾਈ ਹੈ। ਹੁਣ ਇਹ ਵੇਖਣਾ ਦਿਲਚਸਪ ਹੋਵੇਗਾ ਕਿ pakistan B L A ਦੇ ਖਿਲਾਫ ਕੀ ਤਰੀਕਾ ਅਪਣਾਉਂਦਾ ਹੈ ਅਤੇ ਉਹ ਸਿਰਫ ਸੈਨਿਕ ਕਾਰਵਾਈ ਕਰੇਗਾ ਜਾਂ ਬਲੋਚ ਲੋਕਾਂ ਲਈ ਕੋਈ ਵਿਸ਼ੇਸ਼ ਹੱਲ ਲੱਭੇਗਾ। ਇਹ ਸੀ pakistan ਦੇ ਨਾਲ ਜੁੜੀ ਇੱਕ ਬਹੁਤ ਹੀ ਵੱਡੀ ਤਾਜ਼ਾ ਅਪਡੇਟ। ਅਜਿਹੀਆਂ ਹੋਰ ਅਪਡੇਟਸ ਲਈ ਜੁੜੇ ਰਹੋ ਪ੍ਰਾਈਮ ਸਵੇਰਾ ਦੇ ਨਾਲ। ਮੈਂ ਜਸ਼ਨਦੀਪ ਸਿੰਘ, ਧੰਨਵਾਦ।